ਬਾਣੀ ਨੂੰ ਅਸੀਂ ਇਦਾਂ ਹੀ ਕਰੀ ਜਾਂਦੇ, ਪੜ੍ਹੀ ਜਾਂਦੇ, ਸੁਣੀ ਜਾਂਦੇ, ਪੜ੍ਹੀ ਜਾਂਦੇ, ਸੁਣੀ ਜਾਂਦੇ। ਬਾਣੀ ਵਿੱਚੋਂ ਰਸ ਆਪਾਂ ਲੈਂਦੇ ਹੀ ਨਹੀਂ। ਜਿਹੜਾ ਬਾਣੀ ਵਿੱਚ ਰਹਿ ਗਿਆ, ਗਾਵੋ ਸੁਣੋ ਪੜੋ ਨਿਤ ਭਾਈ, ਗੁਰ ਪੂਰੈ ਤੂੰ ਰਾਖਿਆ। ਪੜ੍ਹਨੀ ਹੈ ਕਿ ਯਾਦ ਹੋਵੇ, ਯਾਦ ਹੋਈ ਬਾਣੀ ਨੂੰ ਜਪਣਾ ਹੈ ਕਿ ਬਾਣੀ ਆਖਦੀ ਕੀ ਹੈ। ਆਖਦੇ ਜੈਸੇ ਤੋ ਸਕਲ ਨਿਧ ਪੂਰਨ ਹੈ ਸਮੁੰਦਰ ਬਿਖੈ ਹੰਸ ਮਰਜੀਵਾ, ਨਿਹਚਉ ਪ੍ਰਸਾਦ ਪਾਵਈ। ਜਿਵੇਂ ਪਾਣੀ ਵੇਖਣ ਨੂੰ ਬਾਹਰੋਂ ਸਾਰਿਆਂ ਨੂੰ ਇੱਕੋ ਜਿਹਾ ਲੱਗਦਾ ਹੈ, ਪਰ ਜਿਹੜਾ ਹੰਸ ਹੈ ਉਹ ਪਾਣੀ ਨੂੰ ਨਹੀਂ ਵੇਂਹਦਾ, ਉਹ ਵਿੱਚ ਚੁੱਭੀ ਮਾਰਦਾ ਤੇ ਵਿੱਚੋਂ ਸੁੱਚਾ ਮੋਤੀ ਕੱਢ ਕੇ ਤੇ ਉਹ ਉੱਡ ਜਾਂਦਾ ਹੈ। ਲੋਕ ਵੇਂਹਦੇ ਰਹਿ ਜਾਂਦੇ, ਕਿੱਥੋਂ ਕੱਢ ਲਿਆ ਇਹਨੇ। ਸੁੱਚਾ ਮੋਤੀ ਪਾਣੀ ਵਿੱਚ, ਜਲ ਵਿੱਚ ਸੀ, ਡੂੰਘੀ ਚੁੱਭੀ ਮਾਰੀ, ਡੀਪਲੀ ਜਿਹੜਾ ਵਿੱਚ ਗਿਆ, ਉਹ ਲੈ ਕੇ ਆਪਣਾ ਖਾਣਾ ਉਹ ਉੱਡ ਗਿਆ। ਆਖਦੇ ਤੈਸੇ ਹੀ ਗੁਰਬਾਣੀ ਬਿਖੈ ਸਕਲ ਪਦਾਰਥ ਹੈ। ਇਸੇ ਤਰ੍ਹਾਂ ਗੁਰਮੁਖੋ ਬਾਣੀ ਵਿੱਚ ਸਾਰੇ ਹੀ ਪਦਾਰਥ ਨੇ। ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੈ, ਘਰ ਤਾਂ ਤੇਰੈ ਸਭ ਕਿਛ ਹੈ। ਉਹਦੇ ਘਰ ਸਾਰਾ ਕੁਝ ਹੀ ਹੈ, ਜਿਸ ਦੇਹਿ ਸੋ ਪਾਵੇ। ਪਰ ਸਾਡੀ ਡੀਪਲੀ ਚੁੱਭੀ ਸਾਡੀ ਏਡੀ ਡੂੰਘੀ ਨਹੀਂ। ਸਾਡੇ ਆਪਣੇ ਕੰਮ ਹੀ ਚਿੰਤਾ ਨੇ, ਝੋਰੇ ਨੇ, ਆਪਣੀਆਂ ਸਾਡੀਆਂ ਪਰੇਸ਼ਾਨੀਆਂ ਨੇ, ਆਪਣੇ ਸਾਡੇ ਨਿਯਮ ਘੜੇ ਹੋਏ ਨੇ, ਦੂਸਰੇ ਨਿਯਮ ਵਿੱਚ ਘੜਨਾ ਢਲਣਾ ਪੈਂਦਾ ਹੈ। ਸਾਇੰਸ ਹੁੰਦੀ ਪਦਾਰਥ, ਸਾਇੰਸ ਪਦਾਰਥ ਨੂੰ ਆਪਣੇ ਹਿਸਾਬ ਨਾਲ ਢਾਲ ਲੈਂਦੀ ਹੈ। ਜੇ ਬਾਹਰ ਗਰਮੀ, ਉਹਨਾਂ ਏਸੀ ਬਣਾ ਦਿੱਤਾ, ਉਹਨੂੰ ਢਾਲ ਲਿਆ, ਤੁਸੀਂ ਠੰਡੀ ਹਵਾ ਲਓ। ਜੇ ਠੰਡ ਹੈ ਤੇ ਉਹਨਾਂ ਹੀਟਰ ਲਾ ਦਿੱਤਾ, ਤੁਸੀਂ ਗਰਮ ਲੈ ਲਓ। ਸਾਇੰਸ ਤੇ ਸਾਨੂੰ ਯਕੀਨ ਜ਼ਿਆਦਾ ਹੈ, ਕਿਉਂਕਿ ਸਾਇੰਸ ਪਦਾਰਥ ਨੂੰ ਆਪਣੇ ਹਿਸਾਬ ਵਿੱਚ ਢਾਲ ਲੈਂਦੀ ਹੈ। ਧਰਮ ਸਾਨੂੰ ਚੰਗਾ ਨਹੀਂ ਲੱਗਦਾ, ਕਿਉਂਕਿ ਧਰਮ ਸਾਡੇ ਹਿਸਾਬ ਨਾਲ ਨਹੀਂ ਚੱਲਣਾ, ਸਾਨੂੰ ਧਰਮ ਦੇ ਹਿਸਾਬ ਨਾਲ ਢਲਣਾ ਪੈਣਾ ਹੈ।